ਕਾਰਨ ਵਿਗਾਸ ਨੂੰ ਕੀਤਾ ਜਾ ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਅਨਵੀਰ ਸਿੰਘ ਭੁੱਲਰ ਜੀ ਨਾਲ ਨਰੇਸ਼ ਕਟਾਰੀਆ ਜੀ ਸਰਦਾਰ ਫੌਜਾ ਸਿੰਘ ਸਰਾਰੀ ਜੀ ਰਜਨੀਸ਼ ਤਾਇਆ ਜੀ ਇਹਨਾਂ ਸਾਰੇ ਸਾਡੇ ਸਤਿਕਾਰਯੋਗ ਐਮਐਲਏ ਸਹਿਬਾਨਾਂ ਦੀ ਬੜੀ ਵੱਡੀ ਮੰਗ ਹੀ ਕਿ ਫਰੋਜਪੁਰ ਤੋਂ ਮਾਇਆ ਜੀਰਾ ਤਰਨਤਾਰਨ ਬਿਆਸ ਨੂੰ ਰਾਧਾ ਸਵਾਮੀ ਡੇਰੇ ਨੂੰ ਬੱਸ ਚਲਾਈ ਜਾਵੇ ਇੱਥੋਂ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਡੇਰੇ ਬਿਆਸ ਸੇਵਾ ਕਰਨ ਜਾਂਦੀ ਆ ਤੇ ਅੱਜ ਇੱਥੋਂ ਸਾਡੇ ਫਰੋਜਪੁਰ ਸ਼ਹਿਰ ਤੋਂ ਅਸੀਂ ਬੱਸ ਚਲਾਈ ਆ ਡੇਰਾ ਬਿਆਸ ਨੂੰ ਆਇਆ ਜੀਰਾ ਜੀ ਦੇ ਨਾਲ ਚਾਰ ਪੰਜ ਹਲਕੇ ਕਬਰ ਹੋਣਗੇ ਤੇ ਸਾਡੀਆਂ ਭੈਣਾਂ ਜਿਹੜਾ ਕਿ ਫ੍ਰੀ ਲੇਡੀਜ਼ ਵਾਰੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਸਰਕਾਰ ਲੋ ਸਫਰ ਜਿਹੜਾ ਦਿੱਤਾ ਜਾ ਰਿਹਾ ਬੀਬੀਆਂ ਨੂੰ ਉਹਦਾ ਫਾਇਦਾ ਲੈਣ ਗਿਆ ਸਾਡੇ ਭਰਾ ਵੀ ਜਿਹੜੇ ਸੇਵਾ ਕਰਨ ਜਾਂਦੇ ਆ ਉਹ ਰੋਜ਼ਾਨਾ ਡੇਰੇ ਬਿਆਸ ਆਪਦੇ ਮੰਦੀਆਂ ਮਰਾਦਾਂ ਪੂਰੀਆਂ ਕਰਾਉਣ ਲਈ ਸੇਵਾ ਕਰ ਲਈ ਰੋਜ਼ਾਨਾ ਜਾ ਸਕਣਗੇ ਤੇ ਆਉਣ ਵਾਲੇ ਸਮੇਂ 'ਚ ਅਸੀਂ ਫਾਜਲਕਾ ਤੋਂ ਵੀ ਡੇਰੇ ਬਿਆਸ ਲਈ ਜਿਹੜੀ ਬੱਸ ਚਲਾਵਾਂਗੇ ਫਾਜਲਕਾ ਤੋਂ वाया ਗੁਰੂ ਅਰਸਾਏ ਫਿਰ ਫਿਰੋਜ਼ਪੁਰ ਹੁੰਦੀ ਹੋਈ ਡੇਰੇ ਬਿਆਸ ਨੂੰ ਬੱਸ ਜਾਊਗੀ ਤਾਂ ਜੋ ਕਿ ਇਸ ਇਲਾਕੇ ਦੇ ਵਿੱਚ ਜਿਹੜੀਆਂ ਡੇਰੇ ਬਿਆਸ ਨੂੰ ਮੰਨਣ ਵਾਲੀਆਂ ਸੰਗਤਾਂ ਨੇ ਉਹਨਾਂ ਨੂੰ ਬੱਸ ਦਾ ਕਰਕੇ ਇਹ ਨਾ ਹੋਵੇ ਕਿ ਬੱਸ ਕਰਕੇ ਉਹਨਾਂ ਦੇ ਜਾਣ ਦੇ ਵਿੱਚ ਦਿੱਕਤ ਆਵੇ ਬਸ ਚੱਲੂਗੀ ਤੇ ਡੇਰੇ ਪਿਆਸ ਨੂੰ ਸੰਗਤ ਇੱਥੋਂ ਰੋਜ਼ਾਨਾ ਆਪਦੀਆਂ ਸੇਵਾਵਾਂ ਕਰਨ ਗੁਰੂ ਸਿਮਰਨ ਕਰਨ ਉਹ ਸਾਰਾ ਕੁਝ ਆਪਦਾ ਤੇ ਹੁਣ ਆਪਣੇ ਮੰਦੀਆਂ ਮਰਾਦਾਂ ਪਾਉਣ ਉਹ ਡੇਰੇ ਪਿਆਸ ਜਾ ਰਿਹਾ ਹੈ। ਟ੍ਰਾਂਸਪੋਰਟ ਭਾਗ ਦੇ ਵੱਲੋਂ ਜਿਹੜਾ ਹੈਗਾ ਫ੍ਰੀ ਮੈਲਾਮਾਂ ਨੂੰ ਸਰਵਿਸ ਦਿੱਤੀ ਜਾ ਰਹੀ ਹੈਗੀ ਆ ਤਾਂ ਪੰਜਾਬ ਸਰਕਾਰ ਦੇ ਵੱਲੋਂ ਹਲੇ ਤੱਕ ਟ੍ਰਾਂਸਪੋਰਟ ਭਾਗ ਨੂੰ ਜਿਹੜੀ ਆ ਉਹ ਸਬਸਿਡੀ ਜਿਹੜੀ ਨਹੀਂ ਦਿੱਤੀ ਗਈ ਜਿਸ ਦੇ ਨਾਲ ਕਾਫੀ ਜਿਹੜਾ 500 ਕਰੋੜ ਰੁਪਏ ਦੇ ਕਰੀਬ ਜਿਹੜਾ ਜਿਹੜਾ ਦੇਣਾ ਬੰਦਾ ਹੈਗਾ ਜੀ। ਦੇਖੋ ਜਦੋਂ ਫ੍ਰੀ ਲੇਡੀ ਸਵਾਰੀ ਦਾ ਜਿਹੜਾ ਸਫਰ ਆ ਉਹ ਸਾਡੀ ਸਰਕਾਰ ਨੇ ਮਾਨ ਸਰਕਾਰ ਨੇ ਟਰਾਂਸਪੋਰਟ ਵਿਭਾਗ ਨੂੰ ਪੈਸੇ ਦੇਣੇ ਹੁੰਦੇ ਆ ਉਹਦੇ ਚੋਂ ਸਮੇਂ-ਸਮੇਂ ਤੇ ਪੈਸੇ ਆਉਂਦੇ ਰਹਿੰਦੇ ਆ ਜਿਹੜੀਆਂ ਅਸੀਂ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੇ ਆ ਗੱਡੀਆਂ ਚ ਡੀਜ਼ਲ ਪੈਂਦਾ ਆ ਟਾਇਰ ਪੈਂਦੇ ਆ ਸਪੇਅਰ ਪਾਰਟ ਲੱਗਦਾ ਉਹ ਸਰਕਾਰੀ ਪੈਸੇ ਦਿੰਦੀ ਤਾਂ ਹੀ ਲੱਗਦਾ ਥੋੜਾ ਜਿਹਾ ਬਕਾਇਆ ਰਹਿੰਦਾ ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਫైనాన్స్ ਮਿਨਿਸਟਰ ਹਰਪਾਲ ਚੰਨੀ ਜੀ ਨੂੰ ਬੇਨਤੀ ਕਰਕੇ ਉਹ ਵੀ ਟਰਾਂਸਪੋਰਟ ਵਿਭਾਗ ਨੂੰ ਦਵਾਵਾਂਗੇ ਟਰਾਂਸਪੋਰਟ ਵਿਭਾਗ ਐਮ ਵਿਭਾਗ ਜਿਹੜਾ ਲੋਕਾਂ ਨੂੰ ਆਪਦੀ ਮੰਜ਼ਿਲ ਤੱਕ ਪਹੁੰਚਾਉਂਦਾ ਸਰ ਜੇਲ੍ਹ ਦੇ ਵਿੱਚ ਲਗਾਤਾਰ ਫਲੂਸਪੁਰ ਦੀ ਕੇਂਦਰੀ ਜੇਲ੍ਹ ਤੋਂ ਮੋਬਾਈਲ ਫੋਨ ਮਿਲਣ ਦਾ سلسلہ جاری ਹੈਗਾ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਮੋਬਾਈਲ ਫੋਨ ਮਿਲ ਰਹੇ ਨੇ ਕਹੀ ਜਾ ਰਹੀ ਹੈ ਕਿ ਇਹ ਥਰੋ ਦੇ ਜ਼ਰੀਏ ਮੇਸਮੇ ਤਾਂ ਥਰੋ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ ਹੈਗਾ ਦੇਖੋ ਮੈਂ ਤੇ ਪਹਿਲਾਂ ਹੀ ਕਹਤਾ ਵੀ ਜਿਹੜਾ ਕੋਈ ਅਫਸਰ ਵੀ ਦੋਸ਼ੀ ਹੋਵੇਗਾ ਉਹਦੇ ਤੇ ਵੀ ਸਖਤੋਂ ਸਖਤ ਕਾਰਵਾਈ ਹੋਊਗੀ ਜਿਹੜੀ ਤੁਸੀਂ ਥਰੋ ਦੀ ਗੱਲ ਕੀਤੀ ਆ ਪਿਛਲੇ ਪੁਰਾਣੀਆਂ ਸਰਕਾਰਾਂ ਦੇ ਸਮੇਂ ਅਸਲ 'ਚ ਜਦੋਂ ਜੇਲ੍ਹ ਬਣਦੀ ਆ ਚਾਹੀਦਾ ਤੇ ਆ ਕਿ ਜਿਹੜੀ ਬਾਉਂਡਰੀ ਵਾਲਿਆ ਉਹਦੇ ਤੋਂ ਦੂਰ ਪੈਰਕਾਂ ਬਣ ਬੈਰਕਾਂ ਵਿਸ਼ਕਾਰ ਬਣ ਤੇ ਸਾਈਡਾਂ ਸਾਰੀਆਂ ਖਾਲੀ ਹੋਣ ਪੁਰਾਣੇ ਸਮੇਂ 'ਚ ਪਤਾ ਨਹੀਂ ਕਿਹੜੇ ਤਰੀਕੇ ਨਾਲ ਕਿਵੇਂ ਆਰਟੀਟੈਕਟ ਨੇ ਨਕਸ਼ਾ ਬਣਾਇਆ ਉਹ ਜਿਹੜੀਆਂ ਜੇਲ੍ਹਾਂ ਆ ਉਹਨਾਂ ਦੀ ਜਿਹੜੀ ਬਾਉਂਡਰੀ ਵਾਲਿਆ ਉਹਦੇ ਨਾਲ ਹੀ ਪੈਰਕਾਂ ਬਿਲਕੁਲ ਬਣਾਈਆਂ ਉਹ ਜਦੋਂ ਜੇਲ੍ਹਾਂ ਬਣਦੀਆਂ ਉਦੋਂ ਤੇ ਲਾਗੇ ਕੋਈ ਰੈਸ਼ ਨਹੀਂ ਹੁੰਦੀ ਜਦੋਂ ਜੇਲ੍ਹਾਂ ਪੰਜ ਜਾਂਦੀਆਂ ਹੌਲੀ ਹੌਲੀ ਲੋਕ ਜ਼ਮੀਨਾਂ ਵੇਚ ਦਿੰਦੇ ਆ ਕਲੋਨਾਈਜ਼ ਕਲੋਨੀਆਂ ਕੱਟ ਦਿੰਦੇ ਆ ਲੋਕ ਆਪਦੇ ਘਰ ਬਣਾਉਣੇ ਸ਼ੁਰੂ ਕਰ ਦਿੰਦੇ ਆ ਗਾਂ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜੇਲ੍ਹ ਡਿਪਾਰਟਮੈਂਟ ਵੱਲੋਂ ਫਾਈਲ ਬਣਾ ਕੇ ਭੇਜਾਂਗੇ ਕਿ ਜਿੱਥੇ ਜੇਲ੍ਹ ਬਣੇ ਘਾੜ ਤੋਂ ਘਾਟ 1 ਕਿਲੋਮੀਟਰ ਦੇ ਵਿੱਚ ਰਹਿਣਾ ਹੋਵੇ ਕੋਈ ਕਲੋਨੀ ਨਾ ਕੱਟੀ ਜਾਵੇ ਤੇ ਦੂਜਾ ਗਾਂ ਜੇ ਜੇਲ੍ਹ ਬਣੇ ਤੇ ਉਹ ਜੇਲ੍ਹ ਅਸੀਂ ਜਿਹੜੀ ਬਣਾਵਾਂਗੇ ਉਹ ਬੈਰ ਕਾਂ ਵਿਚਕਾਏ ਬੰਨ ਘੇਰੇ ਘੇਰੇ ਜਿਹੜੀ ਬਾਉਂਡਰੀ ਵਾਲੋ ਦੇ ਲਾਗੇ ਖਾਲੀ ਜਗ੍ਹਾ ਰਵੇ ਬਾਕੀ ਸਾਡੀ ਸਰਕਾਰ ਨੂੰ ਬੜੀ ਸ਼ਕਤੀ ਆ ਜ਼ੈਮਰ ਲਾਏ ਜਾ ਰਹੇ ਆ ਕੈਮਰੇ ਲਾਵਾਂਗੇ ਸਾਰੀਆਂ ਚਾਰਦਵਾਰੀਆਂ ਦੇ ਆਸੇ ਪਾਸੇ ਵੀ ਜੇ ਕੋਈ ਥਰੋ ਕਰਦਾ ਉਹਦੇ ਤੇ ਵੀ ਪਰਚਾ ਦਰਜ ਹੋਵੇ ਤੇ ਜੇ ਕਿਸੇ ਜੇਲ੍ਹ ਚੋਂ ਜਾਦੇ ਮੋਬਾਈਲ ਮਿਲਦੇ ਆ ਜਾਂ ਕੋਈ ਗੈਰ ਇਤਰਾਜਯੋਗ ਵਸਤਾਂ ਮਿਲਦੀਆਂ ਜਾਂ ਕੋਈ ਨਸ਼ਾ ਮਿਲਦਾ ਵੇਖੋ ਉਹਦੀ ਜ਼ਿੰਮੇਵਾਰ ਤੇ ਜਿਹੜੇ ਵਿੱਚ ਅਧਿਕਾਰੀ ਨੇ ਉਹ ਵੀ ਜ਼ਿੰਮੇਵਾਰ ਨੇ ਜੇ ਕੋਈ ਅਧਿਕਾਰੀ ਦੋਚੀ ਪਾਇਆ ਗਿਆ ਜਿਵੇਂ ਹਿਸ਼ਾਲਪੁਰ ਜੇਲ੍ਹ ਦੇ ਸੁਪਰਡੈਂਟ ਤੇ ਨਾਲ ਜਿਹੜੇ ਚਾਰ ਮਲਾਜਮ ਉਹਨਾਂ ਤੇ ਕਾਰਵਾਈ ਕੀਤੀ ਆ ਇਸੇ ਤਰ੍ਹਾਂ ਦੂਜੀਆਂ ਜੇਲਾਂ 'ਚ ਜੇ ਪਤਾ ਲੱਗਾ ਵੀ ਦੋਚੀ ਅਧਿਕਾਰੀ ਨੇ ਉਹਨਾਂ ਅਧਿਕਾਰੀਆਂ ਤੇ ਵੀ ਸਖਤ ਕਾਰਵਾਈ ਹੋਊਗਾ ਤਾਂ ਇਹਨਾਂ ਦਾ ਐਮਬੀਏ ਜਿਹੜਾ ਕਹਨ ਹੈਗਾ ਜੀ ਹੁਣ ਇਹਨੂੰ ਸ਼ਹਿਰ ਤੋਂ ਬਾਹਰ ਕੱਢਿਆ ਜਾ ਸਕਦਾ ਫੋਸਟ ਦੇ ਦੇਖੋ ਅਜੇ ਕੋਈ ਵੀ ਇਹੋ ਜੀ ਪ੍ਰਪੋਜ਼ਲ ਨਹੀਂ ਹੈ ਕਿ ਜੇਲ੍ਹ ਨੂੰ ਬਾਹਰ ਕੱਢਿਆ ਜਾਵੇ ਤੇ ਜੇ ਕੋਈ ਲੋੜ ਹੋਵੇਗੀ ਤੇ ਆਉਣ ਵਾਲੇ ਸਮੇਂ 'ਚ ਸਰਕਾਰ ਦੇ ਧਿਆਨ 'ਚ ਲਿਆ ਦਿੱਤਾ ਜਾਵੇ ਸਰ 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 ਲਕੀਆ ਮੱਛੀ ਵਾਲੇ ਘਟਾ ਹੈਗੇ ਇਹਦੇ ਭੱਤੀ ਮਸਾ ਪੁੱਤਰ ਹੈਗੇ ਜਿੰਨਾ 225 ਵੀ ਨੇ ਜੇਲ੍ਹ ਦੇ ਵਿੱਚ ਮੰਗ ਨਹੀਂ ਉਹਨਾਂ ਦੇ ਘਰਾਂ ਨੂੰ ਭਾਵੇਂ ਕੋਈ ਛੋਟਾ ਤਸਕਰ ਆ ਤੇ ਭਾਵੇਂ ਕੋਈ ਵੱਡਾ ਤਸਕਰ ਆ ਜੀਦੀ ਵੀ ਪ੍ਰਾਪਰਟੀ ਨਾਲ ਅਟੈਚ ਹੋਈ ਆ ਜਾਂ ਜਿਹੜਾ ਸਰਕਾਰੀ ਪ੍ਰਾਪਰਟੀ ਦੇ ਘਰ ਬਣਾ ਕੇ ਬੈਠਾ ਉਹਨਾਂ ਦੇ ਉੱਤੇ ਕਾਰਵਾਈ ਹੋਊਗੀ ਜੇ ਕਿਸੇ ਦੀ ਪ੍ਰਾਪਰਟੀ ਅਟੈਚ ਨਹੀਂ ਹੋਈ ਐਸਐਸਪੀ ਸਾਹਿਬ ਡੀਸੀ ਸਾਹਿਬ ਮੇਰੇ ਨਾਲ ਨੇ ਇਹਨਾਂ ਨੂੰ ਪਹਿਲੀ ਮੀਟਿੰਗ ਜੀ ਮੈਂ ਕਹਿ ਗਿਆ ਕਿ ਸਾਰੇ ਵੱਡੇ ਤੋਂ ਵੱਡੇ ਤੇ ਛੋਟੇ ਤੋਂ ਛੋਟੇ ਭਾਵੇਂ ਕੋਈ ਕੋਈ ਵੀ ਤਸਕਰ ਆ ਇਹ ਲੋਕ ਕਿਸੇ ਦੇ ਸਕੇ ਨਹੀਂਗੇ ਨਾ ਕਿਸੇ ਲੀਡਰ ਦੇ ਨਾ ਕਿਸੇ ਪੁਲਿਸ ਅਫਸਰ ਦੇ ਨਾ ਕਿਸੇ ਸਿਵਲ ਅਫਸਰ ਦੇ ਤੇ ਨਾ ਆਮ ਲੋਕਾਂ ਦੇ ਜਿਹੜੇ ਜ਼ਹਿਰ ਵੇਚਦੇ ਆ ਇਹਨਾਂ ਜ਼ਹਿਰ ਵੇਚਣ ਵਾਲਿਆਂ ਤੇ ਸਖਤ ਕਾਰਵਾਈ ਹੋਊਗੀ ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ ਫਿਰੋਜ਼ਪੁਰ ਜ਼ਿਲ੍ਹਾ ਨਸ਼ਾ ਮੁਕਤ ਕਰਕੇ ਅਸੀਂ ਫਰੋਜਪੁਰ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਫਿਰ ਤੋਂ ਰੰਗਲਾ ਪੰਜਾਬ ਦਵਾਂਗੇ ਹੱਸਦਾ ਵਸਦਾ ਪੰਜਾਬ। ਇਹ ਕੰਡਕਟਰ ਇਹਨਾਂ ਟਿਕਟਾਂ ਕਟਵਾਉਣ ਦੀ ਮਸ਼ੀਨਾਂ ਜਿਹੜੇ ਆਪਦੇ ਕੋਲ ਪਹਿ ਬਾਪ ਆ ਕੇ ਕਰ ਰਹੇ ਨੇ ਹਨ 2022 ਦੀਆਂ ਉਹ ਐਕਸਪਾਇਰੀ ਹੋ ਚੁੱਕੀਆਂ ਨੇ। ਮਸ਼ੀਨਾਂ ਤਕਰੀਬਨ ਡੀਪੂਆਂ ਦੇ ਵਿੱਚ ਹੈਗੀਆਂ ਜਿਹੜੀਆਂ ਕੋਈ ਖਰਾਬ ਆ ਉਹ ਵੀ ਅਸੀਂ ਜਲਦੀ ਜੇ ਰਿਪੇਅਰ ਹੋ ਸਕਦੀਆਂ ਜਾਂ ਰਿਪੇਅਰ ਨਹੀਂ ਤੇ ਨਵੀਆਂ ਮਸ਼ੀਨਾਂ ਲੈ ਕੇ ਦਵਾਂਗੇ। ਮਸ਼ੀਨਾਂ ਤੇ ਵੱਡੀ ਲੋੜ ਆ ਟਿਕਟਾਂ ਜਿਹੜੀਆਂ ਕਰਨੀ ਹੁੰਦੀ ਆ ਬੁਕਿੰਗ ਟਿਕਟਾਂ ਸੌਖੀਆਂ ਕੱਟੀਆਂ ਜਾਂਦੀਆਂ ਫਿਰ ਬੱਸ ਦੇ ਵਿੱਚ ਜਿਹੜਾ ਡਰਾਈਵਰ ਕਨੈਕਟਰ ਉਹ ਸੌਖਾ ਰਹਿੰਦਾ ਇੱਕ ਨਿਕਲ ਕੁਛ ਆਈ ਐਮ ਬੀਆਈ ਦੇ ਵਿੱਚ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਨਾ ਪ੍ਰੋਬਲਮਾਂ ਪੈ ਰਹੀਆਂ ਨਾ ਵੈਰੀਫਾਈ ਕਰਤੇ ਐਮ ਬੀਆਈ ਪਾਸਿੰਗ ਕਰਦਾ ਪੈਸੇ ਵੀ ਲੈ ਜਾਂਦਾ ਗੱਡੀਆਂ ਫਿਰ ਲੋਕਾਂ ਨੂੰ ਪਾਸ ਕਰਦਾ ਗੱਡੀਆਂ ਵੀ ਪਾਸ ਹੋਣ ਗਈਆਂ ਤੇ ਗੱਡੀਆਂ ਵੀ ਜੇ ਕੋਈ ਜੇ ਕੋਈ ਕੰਪਲੀਟ ਕਰਦਾ ਉਹ ਗੱਲ ਪੈਣ ਤੱਕ ਜਾ ਜੇ ਕੋਈ ਐਮ ਬੀਆਈ ਜਾਂ ਕੋਈ ਆਟਕੇ ਕਿਸੇ ਤੋਂ ਰਿਸ਼ਵਤ ਲੈਂਦਾ ਜਾਂ ਕਿਸੇ ਨੂੰ ਖਰਾਬ ਕਰਦਾ ਮੇਰੇ ਧਿਆਨ ਚ ਲਿਆਇਓ ਉਹਦੇ ਤੇ ਸਖਤ ਤੋਂ ਸਖਤ ਉਸ ਅਧਿਕਾਰੀ ਦੇ ਕਾਰਵਾਈ ਹੋਊਗੀ ਇਹ ਤਿੰਨ ਦਿਨ ਸਾਰੇ ਤਿੰਨ ਦਿਨ ਦੇ ਉਹ ਝਾਲੀ ਲਾਇਸੈਂਸ ਨੇ ਜਿਹੜੇ ਲੋਕ ਕੁੱਤੇ ਹੈਗੇ ਉਹ ਉਸ ਅਧਿਕਾਰੀ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਜਿਹੜਾ ਬੰਦਾ ਆਪ ਆ ਕੇ ਆਪਦੀ ਫੋਟੋ ਲਵਾਉਂਦਾ ਜਾਂ ਕੋਈ ਆਪ ਦਾ ਡਰਾਈਵਿੰਗ ਲਾਇਸੈਂਸ ਬਣਾਉਣ ਨੂੰ ਦਿੰਦਾ ਜੇ ਉਹਦੇ ਤੋਂ ਕੋਈ ਵੀ ਕਰਪਸ਼ਨ ਦੀ ਜਾਂ ਖਰਜਲ ਖਰਾਬੀ ਦੀ ਸ਼ਿਕਾਇਤ ਆਉਂਦੀ ਆ ਤੇ ਉੱਤੇ ਕਾਰਵਾਈ ਸਰ 108 ਲਾਇਸੈਂਸ ਸਾਰੇ ਇਹ 3 ਦਿਨ ਚ ਬਣੇ ਇੱਕ ਵੀ ਬੰਦਾ ਲੋਕਲ ਹੈ ਨਹੀਂ ਇੱਥੇ ਹੈ ਨਹੀਂ ਵਿਦੇਸ਼ਾਂ ਚ ਬੈਠੇ ਆ ਇਹ 108 ਜਿਹੋ ਬੰਦੇ ਇੱਥੇ ਨਹੀਂ ਹੋਣਗੇ ਇਹ ਇਹ ਰੱਦ ਵੀ ਹੋਣਗੇ ਇਹ ਕਾਰਵਾਈ ਵੀ ਹੋਊਗੀ ਸਰ ਇਹ ਲਗਾਤਾਰ ਚੱਲ ਰਿਹਾ ਜੀ ਕੰਮ ਮੈਂ ਕਿਹਾ ਕਾਰਵਾਈ ਤੁਸੀਂ ਤੁਸੀਂ ਸਾਰੀ ਚੈਕਿੰਗ ਕਰਾ ਲਓ ਇਥੇ ਤੁਹਾਨੂੰ ਹਜ਼ਾਰਾਂ ਲਾਇਆ ਜਰਾ ਆਮ ਰਿਪੋਰਟ ਕਰਵਾਏਗੀ ਕਿ ਇਹ ਤੁਹਾਡੇ ਹੱਥੇ ਰਹਿ ਗਈ ਜਾਂ ਕਾਰਵਾਈ ਹੋਊਗੀ ਕਾਰਵਾਈ ਹੋਊਗੀ ਟ੍ਰਾਂਸਪੋਰਟ ਮੰਤਰੀ ਸਟੇਟ ਰੋਡ ਕਮਿਸ਼ਨਰ ਕੋ ਜਾ ਚੁੱਕੀ ਉੱਥੋਂ ਠੱਪ ਕਰ ਦਿੱਤੀ ਗਈ ਹੈ ਜੀ ਉਹ ਠੱਪ ਹੋ ਜਾਂਦੀ ਹੈ ਜੀ ਮੈਂ ਕਿਹਾ ਇਹਦੇ ਤੇ ਤੁਹਾਡੇ ਚ ਹਫ਼ਤੇ ਦੇ ਵਿੱਚ ਵਿੱਚ ਕਾਰਵਾਈ ਹੋ ਕੇ ਤੁਹਾਨੂੰ ਅਫਸਰ ਜਿਹੜੇ ਉਹ ਜੇ ਵਾਕਈ ਉਹਨਾਂ ਗਲਤ ਕੀਤਾ ਉਹਨਾਂ ਤੇ ਸਸਪੈਂਡ ਤੇ ਆਰਡਰ ਹੋ ਸਰ ਐਮ.ਬੀ.ਆਈ ਦਾ ਵੀ ਬਲਕੇ ਉਹਦਾ ਸਟੇਟ ਚੈੱਕ ਕਰੋ ਜੀ ਇੱਥੇ ਕੀ ਲੋਕਾਂ ਦਾ ਬਿਹੇਵਰ ਹੋਦਾ ਉੱਥ ਅਸੀਂ ਤੋਂ ਬਗੈਰ ਕੰਮ ਪਾਈਵੇਟ ਬੰਦੇ ਬਿਠਾਏ ਸਾਰੇ 15 15 ਬੰਦੇ ਬਿਠਾਏ ਸਾਰੇ ਬੰਦੇ ਉਹ ਕੰਮ ਜਿਹੜਾ ਕਰਦਾ ਉਹ ਤੋਂ ਬੰਦੇ ਚਲੇ ਜਾਂਦੇ ਉਹਨਾਂ ਨੂੰ ਚਿੱਟਾ ਜਾਰੀ ਨਹੀਂ ਕਰਦਾ ਜੀ ਕੋਈ ਵੀ ਅਧਿਕਾਰੀ ਦੁਖੀ ਪਾਇਆ ਜਾਊਗਾ ਮੈਂ ਤੁਹਾਨੂੰ ਵਿਸ਼ਵਾਸ ਦਿਵਾਤਾ ਵੀ ਕਾਰਵਾਈ ਹੋਊਗੀ ਸਰ ਪੰਜਾਬ ਸਰਚ ਵੱਲੋਂ ਬਹੁਤਾਂ ਦਰਾਂ ਲਿਖੀ ਕੀਤਾ ਜਾ ਰਿਹਾ ਹੈ ਪੰਜਾਬ ਜੇਲ੍ਹ ਡਿਪਾਰਟਮੈਂਟ ਜੇਲ੍ਹ ਬੋਰਡ ਬਣਾਇਆ ਸੀ 1 2021 ਦੇ ਵਿੱਚ ਤੇ ਇਹਦੇ ਵਿੱਚ ਸ਼ੁਕਲਾ ਜੀ ਨੇ ਪੰਪ ਵੀ ਪੰਜਾਬ ਦੇ ਵਿੱਚ ਚਾਲੂ ਕੀਤੇ ਸੀ ਉਹ ਉਹਦੇ ਵਿੱਚ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਪਹਿਲਾਂ ਵੀ ਪੰਪ પેટ્રોલ ਪੰਪ ਲੱਗੇ ਆ ਹੁਣ ਅਸੀਂ ਨਾਬੇ ਵੀ ਇੱਕ પેટ્રોલ ਪੰਪ ਖੋਲਿਆ ਨਵਾਂ ਫਾਜ਼ਲਕਾ ਵੀ ਖੋਲਿਆ ਸਾਡੀਆਂ ਜੇਲਾਂ ਦੇ ਵਿੱਚ ਬੇਕਰੀਆਂ ਵੀ ਖੁੱਲੀਆਂ ਨਾਲ ਜੇ ਕੋਈ ਮਿਸਤਰੀ ਦਾ ਕੰਮ ਜਾਣਦਾ ਜਾਂ ਕੋਈ ਕੱਪੜੇ ਬਣਾਉਣ ਦਾ ਕੰਮ ਜਾਣਦਾ ਉਹ ਸਾਡੀਆਂ ਹੋਜਰੀ ਦੀਆਂ ਮਸ਼ੀਨਾਂ ਕਈ ਤਰ੍ਹਾਂ ਦੇ ਸਾਡੇ ਵਿੱਚ ਜੇਲਾਂ ਦੇ ਕਾਰਖਾਨੇ ਲੱਗੇ ਆ ਵੱਡੀਆਂ ਜੇਲਾਂ ਚ ਤੇ ਆਉਣ ਵਾਲੇ ਸਮੇਂ ਚ ਕੋਸ਼ਿਸ਼ ਇਹ ਹੋਊ ਜਿਹੜੀਆਂ ਸਾਡੀਆਂ ਵੱਡੀਆਂ ਜੇਲਾਂ ਉਹਨਾਂ ਸਾਰੀਆਂ ਦੇ ਵਿੱਚ ਬਿਕ ਰੀਆਂ ਲੱਕੜ ਫਰਨੀਚਰ ਬਣਾਉਣ ਦੀਆਂ ਮਸ਼ੀਨਾਂ ਦਿੱਤੀਆਂ ਜਾਣ ਕੱਪੜੇ ਬਣਾਉਣ ਦੀਆਂ ਮਸ਼ੀਨਾਂ ਦਿੱਤੀਆਂ ਜਾਣ ਨਾਲ ਹਰ ਜੇਲ ਕਿਉਂਕਿ ਜੇਲ੍ਹਾਂ ਤਕਰੀਬਨ ਰੋਡ ਦੇ ਉੱਪਰ ਆ ਹਰ ਜੇਲ ਦੇ ਅੱਗੇ ਪੈਟਰੋਲ ਪੰਪ ਖੁੱਲੇ ਨਾਲੇ ਤੇ ਸਰਕਾਰ ਨੂੰ ਇੰਕਾਵਾਵੇ ਨਾਲ ਜਿਹੜੇ ਚੰਗੇ ਆਚਰਣ ਵਾਲੇ ਕੈਦੀ ਆ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਕੰਮ ਮਿਲੇ ਕਿਉਂਕਿ ਜੇ ਪੈਟਰੋਲ ਪੰਪ ਤੇ ਕੰਮ ਕਰ ਲੈ ਤਾਂ ਉਹ ਤੇ ਬਾਹਰ ਆ ਕੇ ਦੁਨੀਆਦਾਰੀ ਦੇ ਵਿੱਚ ਕੰਮ ਕਰਨਾ ਦੂਜੇ ਕੈਦੀਆਂ ਨੂੰ ਵੀ ਇਹ ਹੋਵੇ ਪੀਐਸ ਵੀ ਚੰਗਾ ਆਚਰਣ ਕਰੀਏ ਤੇ ਅਸੀਂ ਵੀ ਬਾਹਰ ਦੁਨੀਆਦਾਰੀ ਦੇਖ ਸਕੀਏ ਨਾਲ ਉਹਨਾਂ ਨੂੰ ਪੈਸਾ ਮਿਲੇ ਕੈਦੀਆਂ ਨੂੰ ਉਸ ਪੈਸੇ ਨਾਲ ਉਹ ਆਪਦੇ ਪਰਿਵਾਰ ਨੂੰ ਆਪਦੇ ਬੱਚਿਆਂ ਨੂੰ ਪਾਲ ਸਕਣ ਨਾਲ ਸਰਕਾਰ ਦੀ ਇਨਕਮ ਵੀ ਤੇ ਇਹਦੇ ਨਾਲ ਹੀ ਜੇਲ੍ਹ ਡਿਪਾਰਟਮੈਂਟ ਨੂੰ ਇਨਕਮ ਸੋਰਸ ਵੀ ਬਣ ਜਾਣਾ ਜਿਹਦੇ ਨਾਲ ਜਿਹੜੇ ਕੈਦੀ ਆ ਉਹਨਾਂ ਦੀਆਂ ਸੁੱਖ ਸਹੂਲਤਾਂ ਜਿਹੜੀਆਂ ਅਸੀਂ ਪੂਰੀਆਂ ਕਰ ਸਕੀਏ ਕਿਉਂਕਿ ਵੇਖੋ ਇੱਕ ਹਿਸਾਬ ਨਾਲ ਤੇ ਇਹ ਹੁੰਦੇ ਸੁਧਾਰਕਰ ਤੇ ਕੈਦੀ ਵੀ ਇਨਸਾਨ ਨੇ ਕਈ ਕੈਦੀ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਤੋਂ ਅਚਨਚੇਤ ਕੋਈ ਗੁਨਾਹ ਹੋ ਜਾਂਦਾ 10-15% ਬੰਦੇ ਇਹੋ ਜਿਹੇ ਹੁੰਦੇ ਆ ਜਿਹੜੇ ਆਦੀ ਹੁੰਦੇ ਆ ਵੀ ਅਹੀਂ ਕ੍ਰਾਈਮ ਕਰਨਾ ਹੀ ਕਰਨਾ 80% 80-85% ਇਹੋ ਜਿਹੇ ਬੰਦੇ ਹੁੰਦੇ ਆ ਕਈ ਵਾਰ ਉਹ ਗੁੱਸੇ 'ਚ ਕੋਈ ਕਦਮ ਉਠਾ ਪੈਂਦੇ ਆ ਜਾਂ ਕਈ ਵਾਰ ਅਚਨਚੇਤ ਹੋ ਜਾਂਦਾ ਪਰ ਜਦੋਂ ਗਨਾਹ ਹੋ ਜਾਂਦਾ ਕੋਈ ਜੁਰਮ ਹੋ ਜਾਂਦਾ ਫਿਰ ਉਹਨੂੰ ਸਜ਼ਾ ਮਿਲਦੀ ਉਹ ਜੇਲ੍ਹ 'ਚ ਜਾਂਦਾ ਤੇ ਸਾਡਾ ਸਾਡੇ ਅਧਿਕਾਰੀਆਂ ਦਾ ਮੇਨ ਮੰਤਬ ਇਹ ਹੁੰਦਾ ਕਿ ਇਹਨਾਂ ਲੋਕਾਂ ਨੂੰ ਸੁਧਾਰ ਕੇ ਜਦੋਂ ਸਜ਼ਾ ਪੂਰੀ ਹੋ ਜਾਂਦੀ ਹੈ ਇਹਨਾਂ ਨੂੰ ਇਹਨਾਂ ਦੇ ਘਰਾਂ 'ਚ ਭੇਜ ਕੇ ਤੇ ਇਹ ਆਪਦੇ ਘਰਾਂ 'ਚ ਬਹਿ ਕੇ ਆਪਦੇ ਪਰਿਵਾਰ 'ਚ ਆਪਦੇ ਬੱਚਿਆਂ 'ਚ ਖੁਸ਼ ਰਹਿਣ ਤੇ ਆਪਦੇ ਬੱਚਿਆਂ ਨੂੰ ਪੜਾ ਲਕਾ ਕੇ ਵੱਡੇ ਅਫਸਰ ਬਣਨ